ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਸੇਵਾ, ਜੋੜੇ ਘਰ ਸੇਵਾ ਹੁੰਦੀ ਆਪਣੀ 12 ਤਰੀਕ ਦੀ, ਸਿਰਸਾ ਗੁਰਦੁਆਰਾ ਚਿਲਾ ਸਾਹਿਬ ਸੇਵਾ ਜਾ ਰਹੇ ਹਾਂ ਆਪਾਂ। ਪੱਕੀ ਲਵਾਈ ਹੋਈ ਹੈ ਸੇਵਾ। ਤੇ ਵੈਸੇ ਤਾਂ ਟਾਈਮ ਲੱਗਦਾ ਨਹੀਂ, ਤੁਹਾਨੂੰ ਪਤਾ ਵੀ ਸੇਵਾ ਜਾਣ ਦਾ। ਹੁਣ ਪੱਕੀ ਲਾਉਣ ਕਰਕੇ ਧਿਆਨ ਪਹਿਲਾਂ ਹੀ ਫਿਕਰ ਹੁੰਦਾ ਵੀ ਆਪਾਂ ਸੇਵਾ ਜਾਣਾ ਹੈ ਤੇ ਕੰਮ ਜਾਂ ਪਹਿਲਾਂ ਕਰ ਲਈਏ ਇੱਕ ਦਿਨ, ਜਾਂ ਆਣ ਕੇ ਕਰ ਲਾਂਗੇ। ਉਵੇਂ ਤੇ ਜੇ ਉਵੇਂ ਸੇਵਾ ਕਰਨ ਜਾਣਾ ਹੋਵੇ ਤੇ ਫਿਰ ਤੁਹਾਨੂੰ ਪਤਾ ਹੀ ਹੈ ਵੀ ਕਿੱਥੇ ਟਾਈਮ ਲੱਗਦਾ। ਤੇ ਪੱਕੀ ਆਪਣੀ ਮਤਲਬ ਹਰ ਮਹੀਨੇ ਮਤਲਬ 12 ਤਰੀਕ ਨੂੰ ਜਾਣਾ ਹੀ ਜਾਣਾ ਆਪਾਂ। ਤਿੰਨ ਚਾਰ ਮੁੰਡੇ ਹੁੰਦੇ ਜਿਵੇਂ, ਤੇ ਭੱਟੀ ਹੋ ਗਿਆ, ਜੋਗੀ ਤੇ ਇੱਕ ਦੋ ਜਣੇ ਹੋਰ ਹੈ, ਜਿਵੇਂ ਤਿੰਨ ਚਾਰ ਜਣੇ ਆ। ਸੇਵਾ ਰਲ ਮਿਲ ਕੇ 24 ਘੰਟਿਆਂ ਦੀ ਸੇਵਾ ਹੁੰਦੀ ਆਪਣੀ। ਤੇ ਪੱਕੀ ਲੱਗੀ ਕਰਕੇ ਫਿਰ ਫਿਕਰ ਹੁੰਦਾ ਵੀ ਆਪਾਂ ਜਾਣਾ ਹੀ ਜਾਣਾ। ਤੇ ਬਾਕੀ ਚਲੋ, ਮੇਰੇ ਹਿਸਾਬ ਨਾਲ ਸੇਵਾ ਲੱਗੀ ਨੂੰ 10 ਕੁ ਸਾਲ ਦੇ ਕਰੀਬ ਹੋ ਗਿਆ ਹੋਣਾ ਵੀ ਆਉਣਾ ਹੀ ਆਉਣਾ। ਚਲੋ ਕੋਈ ਕੰਮ ਜ਼ਿਆਦਾ ਜ਼ਰੂਰੀ ਹੋਵੇ, ਪ੍ਰੋਗਰਾਮ ਹੋਵੇ ਤਾਂ ਫਿਰ ਚਲੋ ਨਹੀਂ ਆਇਆ ਜਾਂਦਾ, ਕੋਈ ਹੋਰ ਮੁੰਡਾ ਆ ਜਾਂਦਾ, ਜਾਂ ਕਈ ਵਾਰਾਂ ਇਹ ਹੁੰਦਾ ਵੀ ਸੇਵਾ ਚੇਂਜ ਕਰ ਲਈਦੀ ਆ ਕਿਸੇ ਹੋਰ ਦੇ ਨਾਲ। ਤੇ ਬਾਕੀ ਚਲੋ ਇੰਨੇ ਨਾਲ ਲੱਗੇ ਮਾੜਾ ਮੋਟਾ ਪਰਮਾਤਮਾ ਦੇ ਵਾਲੀ ਸਾਈਡ ਤੇ, ਤੇ ਕੰਮ ਕੁੰਮ ਦੀ ਉਸ ਹਿਸਾਬ ਨਾਲ ਸੈਟਿੰਗ ਹੋ ਜਾਂਦੀ ਆ। ਬਾਕੀ ਗੱਲ ਮਨ ਦੀ ਆ ਆਪਣੇ, ਵੀ ਜੇ ਆਪਣਾ ਮਨ ਹੈਗਾ ਵੀ ਯਾਰ ਆਪਾਂ ਠੀਕ ਹੈ ਸੇਵਾ ਕਰਨਾ, ਜੇ ਆਪਣਾ ਮਨ ਹੀ ਨਾ ਹੋਵੇ ਵੀ ਯਾਰ ਨਹੀਂ ਯਾਰ ਛੱਡ, ਨਹੀਂ ਕਿੱਥੇ ਜਾਇਆ ਜਾਂਦਾ ਯਾਰ, ਟਾਈਮ ਨਹੀਂ ਲੱਗਦਾ। ਤੇ ਕਈ ਹੈਗੇ ਆ ਵਿੱਚੋਂ ਕਈ ਜਣੇ ਹਟ ਗਏ ਆ, ਚਲੋ ਅਗਲਿਆਂ ਦੀ ਸੌ ਮਜਬੂਰੀਆਂ ਹੁੰਦੀਆਂ, ਉਹਦੇ 'ਤੇ ਆਪਾਂ ਨਹੀਂ ਕਹਿੰਦੇ। ਤੇ ਕੁਛ ਸਾਲ ਲਾ ਕੇ ਜਿਵੇਂ ਤੇ ਫਿਰ ਯਾਰ ਨਹੀਂ ਆਇਆ ਨਹੀਂ ਜਾਂਦਾ, ਆਪਣੇ ਥੋੜ੍ਹਾ ਮਜਬੂਰੀ, ਚਲੋ ਕੋਈ ਗੱਲ ਨਹੀਂ ਆਇਆ ਜਾਂਦਾ। ਬਾਕੀ ਆਪਦੇ ਮਨ ਦੀ ਆ, ਜੇ ਆਪਾਂ ਕਰਨੀ ਹੋਵੇ ਸੇਵਾ ਤੇ ਸਾਰਾ ਕੁਛ ਹੀ ਹੋ ਜਾਂਦਾ, ਨਿਕਲ ਵੀ ਜਾਂਦਾ ਟਾਈਮ। ਜੇ ਆਪਣਾ ਮਨ ਹੀ ਨਾ ਹੋਵੇ ਨਹੀਂ ਨਹੀਂ ਨਹੀਂ, ਫਿਰ ਤੇ ਜਿੰਨੇ ਮਰਜ਼ੀ ਬਹਾਨੇ ਬਣਾਈ ਜਾਈਏ ਆਪਾਂ। ਬਾਕੀ ਚਲੋ ਕੋਈ ਜ਼ਰੂਰੀ ਕੰਮ ਹੁੰਦਾ ਤੇ ਇਹਦੇ 'ਚ ਕੋਈ ਇਹ ਥੋੜ੍ਹੀ ਆ ਵੀ ਆਪਾਂ ਵੀ ਆਉਣਾ ਹੀ ਆਉਣਾ, ਹਾਜ਼ਰੀ ਲੱਗਣੀ ਆ ਜਾਂ ਕੋਈ ਆ ਵੀ ਚਲੋ ਠੀਕ ਹੈ ਆਪਦਾ ਮਨ ਆ ਸੇਵਾ ਕਰਨੀ ਆ ਤਾਂ ਆ ਜਾਓ, ਨਹੀਂ ਤੇ ਕੋਈ ਜ਼ਰੂਰੀ ਕੰਮ ਆ ਤੇ ਕੋਈ ਵਿੱਚੋਂ ਗੈਪ ਵੀ ਪੈ ਜਾਂਦਾ ਵੀ ਇੱਕ ਦਿਨ ਨਾ ਆਵੇ ਬੰਦਾ ਇੱਕ ਵਾਰੀ ਜਿਵੇਂ, ਤੇ ਅੱਗੋਂ ਪਿੱਛੋਂ ਆ ਜਾਂਦਾ ਵੀ ਜਿਵੇਂ ਉੱਥੇ ਨਾਮ ਲਿਖਦੇ ਆ ਵੀ ਹਾਂ ਠੀਕ ਹੈ ਇੰਨੇ ਜਾਣੇ ਤੁਸੀਂ ਪੱਕੇ ਆਉਂਦੇ ਜੇ, ਜੇ ਨਹੀਂ ਆਉਣਾ ਤੇ ਇੱਕ ਜਣਾ ਹੋਰ ਆਪਾਂ ਆਪਦੀ ਥਾਂ 'ਤੇ ਹੋਰ ਭੇਜ ਸਕਦੇ ਹਾਂ। ਤੇ ਚੱਲੀ ਜਾਂਦਾ ਐਵੇਂ ਸਿਸਟਮ, ਬਾਕੀ ਆਪਦੇ ਮਨ ਦੀ ਗੱਲ ਆ, ਤੇ ਜਿਹਨੇ ਕਰਨੀ ਆ ਉਹਨੇ। ਨਹੀਂ ਤੇ ਕਈ ਮੰਨ ਲਓ ਇਹੋ ਜਿਹੇ ਵੀ ਲੋਕ ਪਏ ਜਿਹੜੇ ਵੀ ਦੂਰ 2-2, 3-300 ਕਿਲੋਮੀਟਰ ਜਾ ਕੇ ਵੀ ਸੇਵਾ ਕਰਕੇ ਆਉਂਦੇ ਆ। ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਵੀ ਜਾਂਦੇ, ਉੱਥੇ ਵੀ ਸੇਵਾ। ਚਲੋ ਠੀਕ ਹੈ, ਆਪਣੇ ਮਨ ਦੀ ਗੱਲ ਆ, ਵਧੀਆ ਹੈ।
ਬਾਕੀ ਭੱਟੀ ਸਾਹਿਬ ਵੀ ਆ ਰਹੇ ਆ, ਬੜੇ ਦਿਨ ਬਾਅਦ ਦੂਸਰਾ ਮਿਲ ਰਹੇ ਆ ਭੱਟੀ ਨੂੰ ਵੀ। ਬਿਜੀ ਉਹ ਵੀ ਚੱਲ ਰਿਹਾ ਸੀ ਥੋੜ੍ਹਾ ਜਿਹਾ ਬੈਂਕ ਦੇ ਕੰਮ, ਜਿਵੇਂ ਬੈਂਕ 'ਚ ਆ ਉਹ, ਤੇ ਉਹਦਾ ਬਿਜੀ ਸੀ ਥੋੜ੍ਹਾ ਜਿਹਾ ਕਈ ਦਿਨਾਂ ਤੋਂ, ਤੇ ਨਹੀਂ ਆਇਆ ਗਿਆ। ਕਿ ਉਹ ਕਈ ਵਾਰ ਅਸੀਂ ਪਲਾਨਿੰਗ ਬਣਾ ਰਹੇ ਹਾਂ ਵੀ ਚੰਡੀਗੜ੍ਹ ਜਾਣਾ, ਚੰਡੀਗੜ੍ਹ ਜਾਣਾ, ਤੇ ਸਾਡੇ ਕੋਲ ਮੈਨੂੰ ਲੱਗਦਾ 2 ਮਹੀਨੇ ਹੋ ਗਏ ਚੰਡੀਗੜ੍ਹ ਜਾਇਆ ਨਹੀਂ ਜਾਂਦਾ। ਚਲੋ ਕੁਛ ਉਹ ਬਿਜੀ ਉਹ ਥੋੜ੍ਹਾ ਜ਼ਿਆਦਾ ਚੱਲ ਰਿਹਾ, ਆਪਣਾ ਤਾਂ ਚਲੋ ਐਂ ਚੱਲੀ ਜਾਂਦਾ ਆਪਣਾ ਤੇ ਸੀਜ਼ਨ ਸੂਜ਼ਨ ਮਾੜਾ ਮੋਟਾ ਉਹ ਤੇ ਅੱਗੇ ਪਿੱਛਾ ਹੋਈ ਜਾਂਦਾ, ਉਹਦਾ ਥੋੜ੍ਹਾ ਜਿਹਾ ਫਿਰ ਡਿਊਟੀ ਵਾਲਾ ਕੰਮ ਹੈ, ਜ਼ਰੂਰੀ ਆ। ਤੇ ਬਾਕੀ ਚਲੋ ਵਧੀਆ ਜੋ ਕੁਛ ਜਿਵੇਂ ਚੱਲੀ ਜਾਂਦਾ ਠੀਕ ਆ। ਤੇ ਬਾਕੀ ਬਣਾ ਰਹੇ ਆ ਪ੍ਰੋਗਰਾਮ, ਹੋ ਸਕਦਾ ਕੋਈ 5-7 ਦਿਨਾਂ ਤੱਕ ਜਾਈਏ, ਇੱਕ ਦੋ ਕੰਮ ਜੇ ਵੀ ਸੀਗੇ। ਤੇ ਚਲੋ। ਲਓ ਜੀ, ਗੁਰੂ ਘਰ ਦੀ ਚਾਹ। ਤੇ ਸੰਧੂ ਸਾਹਿਬ ਵੀ ਆ ਗਏ। ਜੋਗੀ ਸਾਹਿਬ ਆਪਣੇ ਪੇਟੀਆਂ ਲਿਆਉਂਦੇ ਹੋਏ।
ਸ਼ੀਸ਼ਾ ਹੀ ਖੋਲ।
ਬਹੁਤ ਬਹੁਤ ਧੰਨਵਾਦ।
ਸਰਦਾਰ ਜੀ, ਹਲੋ, ਸਾਡਾ ਸੋਟਾ ਲੈ ਕੇ ਆਉਣਾ।
ਧੰਨਵਾਦ ਜੋਗੀ ਸਾਹਿਬ। ਲਿਆਓ ਲਿਆਓ ਲਿਆਓ। ਜੋਗੀ ਸਾਹਿਬ ਪੂਰੀ ਸੇਵਾ ਕਰਦੇ।